ਤੁਸੀਂ ਸਾਡਾ ਤੁਹਾਨੂੰ ਅਸੀਂ ਪਰਸਨਲ ਨੰਬਰ ਦੇਤਾ, ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤੁਹਾਨੂੰ ਲੱਗਦਾ ਅਣਜਾਣ ਬੰਦਾ ਦਰਵਾਜ਼ਾ ਖੜਕਾਉਂਦਾ, ਅੱਸੀ ਪੰਜ ਸੌ ਪੰਤਾਲੀ ਜ਼ੀਰੋ ਜ਼ੀਰੋ ਦੋ ਸੌ ਸਤਾਰਾਂ ਇਹ ਮੇਰਾ ਪਰਸਨਲ ਨੰਬਰ ਹੈ।
ਹਾਂਜੀ, ਆਪਣੇ ਕੋਲੇ ਆ ਗਿਆ। ਠੀਕ ਹੈ ਸਰ। ਠੀਕ ਹੈ ਸਰ।
ਕਿਸੇ ਟਾਈਮ ਵੀ ਚੌਵੀ ਘੰਟੇ 'ਚ ਤੁਸੀਂ ਮੈਨੂੰ ਕਾਲ ਕਰੋਗੇ ਤੇ ਮੈਂ ਇਹ ਨੰਬਰ ਚੱਕਾਂਗਾ ਤੇ ਨਾਲ ਦੀ ਨਾਲ ਖੁਦ ਆਵਾਂਗਾ।
ਠੀਕ ਹੈ ਸਰ। ਠੀਕ ਹੈ ਸਰ।
ਵੈਸੇ ਇਸ ਤੋਂ ਇਲਾਵਾ ਟੀਮ ਵੀ ਲਾਤੀ ਆਪਾਂ ਇਸ ਰੋਡ ਤੇ, ਤੇ ਉਹ ਚੌਵੀ ਘੰਟੇ ਇਸ ਰੋਡ ਤੇ ਗਸ਼ਤ ਕਰੇਗੀ ਔਰ ਤੁਹਾਨੂੰ ਟਾਈਮ ਟੂ ਟਾਈਮ ਮਿਲ ਕੇ ਵੀ ਜਾ ਕੇ ਤੁਹਾਡਾ ਹਾਲ ਪੁੱਛ ਕੇ ਵੀ ਜਾਏਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਸਰ।
ਇਸ ਤੋਂ ਇਲਾਵਾ ਮੈਂ ਜਿਹੜੀਆਂ ਇਸ ਰੋਡ ਤੇ ਹੋਰ ਵੀ ਨੇ ਫੈਕਟਰੀਆਂ ਜਾਂ ਭਵਾਨੀਗੜ੍ਹ ਏਰੀਏ 'ਚ ਸਬ ਡਿਵੀਜ਼ਨ 'ਚ ਪੂਰੀਆਂ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਨੇ ਜਿਹੜੇ ਕੈਮਰੇ ਵੀ ਲਗਾਏ ਹੋਏ ਨੇ ਉਹ ਸਿਰਫ ਆਪਦੀ ਸੇਫਟੀ ਲਈ, ਸਿਰਫ ਆਪਦੇ ਦਰਵਾਜ਼ੇ ਤੱਕ। ਉਹਨਾਂ ਨੂੰ ਬੇਨਤੀ ਹੈ, ਕੋਈ ਤਿੰਨ ਚਾਰ ਹਜ਼ਾਰ ਦਾ ਖਰਚਾ, ਬਹੁਤਾ ਖਰਚਾ ਨਹੀਂ, ਵੀ ਇੱਕ ਰੋਡ ਤੇ ਵੀ ਕੈਮਰਾ ਰੋਡ ਸਾਈਡ ਵੱਲ ਵੀ ਕਰਕੇ ਲਾਇਆ ਜਾਵੇ, ਤਾਂ ਜੋ ਜੇ ਕੋਈ ਮਾੜਾ ਅਨਸਰ ਆਉਂਦਾ ਉਹਦੀ ਪਛਾਣ ਕਰਕੇ ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਸਿਕਿਉਰਿਟੀ ਵਾਸਤੇ ਚੌਂਕੀਦਾਰ ਰੱਖਣ ਤੇ ਸਾਨੂੰ ਜਦੋਂ ਵੀ ਫੈਕਟਰੀ 'ਚ ਬੁਲਾਉਣ ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਜਾਵਾਂਗੇ। ਠੀਕ ਹੈ, ਆਪਣੀ ਹਿਫਾਜ਼ਤ ਲਈ ਇਹ ਖੁਦ ਵੀ ਤੇ ਨਾਲ ਅਸੀਂ ਵੀ ਹੈਗੇ ਆ। ਇਹਨਾਂ ਨੂੰ ਬੇਫਿਕਰ ਹੋ ਕੇ ਆਪਦਾ ਵਪਾਰ ਕਰਨ, ਚੌਵੀ ਘੰਟੇ ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਹਾਜ਼ਰ ਹਾਂ ਅਸੀਂ। ਬਸ ਠੀਕ ਹੈ।
ਫਿਰ ਮੈਂ ਇੱਕ ਸਲਾਹ ਮੇਰੀ ਕੈਮਰੇ ਇੱਕ ਉਹ ਖੰਭੇ ਤੇ ਲਵਾ ਕੇ ਨਾ ਤੇ ਦੋ ਤਿੰਨ ਕੈਮਰੇ ਲਵਾ ਲਾ,
ਹਾਂ, ਇੱਕ ਆ ਲਾਈਟ ਜਿਹੜੀ ਲੱਗ ਕੇ ਨਾ ਅੱਗੇ ਤੱਕ ਜਾ ਕੇ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹੂੰ
ਉਹ ਖੰਭੇ ਤੇ ਲਵਾ ਦੇਣਾ ਲਾਈਟ, ਕਿਉਂਕਿ ਲਾਈਟ ਜਦੋਂ ਪਊਗੀ ਨਾ ਉਹ ਸਾਰੀਆਂ ਫਿਰ ਕਵਰ ਹੋ ਜਾਣਗੀਆਂ।
ਲਾਈਟ ਉੱਧਰ ਵੀ ਤੇ ਇੱਧਰ ਵੀ।
ਬਿਲਕੁਲ ਬਿਲਕੁਲ।
ਠੀਕ ਹੈ ਸਰ।
ਉੱਥੇ ਵੀ ਡੇਲੀ ਮਤਲਬ ਇੰਨਾ ਚੋਰ ਸ਼ਾਤਰ ਸੀਗੇ, ਜਦੋਂ ਅਸੀਂ ਮਨੋਜ ਜੀ ਨਿਕਲਦੇ ਸੀਗੇ ਤਾਂ ਉਹਨੇ ਦੇਖਿਆ ਹੁਣ ਪੁਲਿਸ ਦੀ ਗੱਡੀ ਨਿਕਲੀ ਹੈ ਤੇ ਨਾਲ ਦੀ ਨਾਲ ਹੀ ਥੈਫਟ ਕਰਕੇ, ਤੇ ਉਹਨੂੰ ਪਤਾ ਸੀ ਅੱਧਾ ਘੰਟਾ ਹੁਣ ਗੱਡੀ ਮੁੜਨੀ ਨਹੀਂ।
ਅੱਛਾ।
ਹਾਂ ਠੀਕ ਹੈ ਨਾ, ਜੋ ਹੋਇਆ ਸਿਸਟਮ ਇਹ ਸਾਰਾ ਕੁਝ। ਚਲੋ ਇਹਦਾ ਆਪਾਂ ਤਾਂ ਇੱਕ ਸਫਾਈ ਕਰਾ ਲਈ ਸਾਰਾ ਕੁਝ ਜਿਹੜੇ ਤੇਰੇ ਲੱਗ ਕੇ, ਤੇ ਇੱਕ ਜਿਹੜੀ ਆ ਬਾਹਰ ਸਾਰੀ ਹੈ ਬਾਉਂਡਰੀ ਵਾਲ ਆਪਾਂ ਇਹਨੂੰ ਲਾ ਲਈਏ।
ਹਾਂਜੀ ਹਾਂਜੀ ਹਾਂਜੀ, ਇਹਨੂੰ ਆਪਾਂ ਉਹ ਪੂਰਾ ਕਲੀਅਰ ਕਰਾ ਦਿੰਦੇ ਹਾਂ।
ਦੂਜਾ ਮਤਲਬ ਐਂ ਲੱਗੇ ਵੀ ਇੱਥੇ ਸਾਰਾ ਕੁਝ ਚਾਲੂ ਹਾਲਤ 'ਚ ਆ, ਲਾਈਟਾਂ ਦਾ ਵੀ ਕੁਝ ਲਾ ਲਈਏ।
ਹਾਂ ਠੀਕ ਹੈ ਜੀ, ਇਹ ਕਰਾਂਗੇ ਕਰਾ ਦਿੰਦੇ ਹਾਂ।
ਤੇ ਜਿਹੜਾ ਕੋਈ ਦਿੱਕਤ ਸਾਨੂੰ ਬੁਲਾਓ, ਮੈਂ ਆਉਂਗਾ, ਤੁਸੀਂ ਇੱਥੇ ਅਸੀਂ ਆਵਾਂਗੇ, ਸਾਡੇ ਕੋਲ
ਠੀਕ ਹੈ, ਠੀਕ ਹੈ ਸਰ। ਠੀਕ ਹੈ ਜੀ।
ਲਾਈਟ ਵਗੈਰਾ ਉਹਦੇ ਉੱਤੇ ਵੀ ਨਾ, ਜਿਵੇਂ
ਥਾਣੇ ਆਇਓ।
ਠੀਕ ਹੈ ਜੀ, ਉਹ ਜੀ ਆਵਾਂਗੇ ਤੁਹਾਡੇ ਕੋਲੇ।
ਨਹੀਂ ਤੁਸੀਂ ਲਿਆਓ, ਅਸੀਂ ਉਹਨੂੰ ਦੱਸਾਂਗੇ ਵੀ ਸਾਡੀ ਗੱਡੀ ਡੇਲੀ ਤੈਨੂੰ ਇੱਕ ਦੋ ਵਾਰੀ ਆ ਕੇ ਮਿਲ ਕੇ ਜਾਊ ਕਰੂਗੀ ਚੌਕੀਦਾਰ ਨੂੰ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ, ਕੋਈ ਵੀ ਹੈ
ਠੀਕ ਹੈ, ਹਾਂਜੀ।
ਉਹਦੇ ਉੱਤੇ ਵੀ ਲਾਈਟ ਲੱਗ ਜਾਈ ਇੱਕ।
ਪ੍ਰਵਾਸੀ ਕੋਈ ਵੀ ਹੈ, ਜਦ ਤੱਕ ਉਹਨੂੰ ਜਦ ਤੱਕ ਹਾਂ ਜਦ ਉਹਨੂੰ ਅਸੀਂ ਆਪਣਾ ਨੰਬਰ ਦੇਵਾਂਗੇ, ਭਾਈ ਤੈਨੂੰ ਲੋੜ ਆ ਤਾਂ ਜਦੋਂ ਮਰਜ਼ੀ ਦੱਸ, ਤੇਰੇ ਕੋਲੇ ਦਸ ਮਿੰਟਾਂ ਦੇ ਵਿੱਚ ਪੁਲਿਸ ਪਹੁੰਚੂਗੀ।
ਹੁਣ ਸਾਰੀ ਲਾਈਟਾਂ ਆਪਾਂ ਲਵਾ ਦੇਣੇ ਜੀ, ਇੱਕ ਆਪੀ ਆਟੋਮੈਟਿਕ ਰਹੂਗਾ ਬੰਦਾ। ਠੀਕ ਹੈ ਜੀ। ਠੀਕ ਹੈ ਸਰ।
ਠੀਕ ਹੈ, ਵੈਸੇ ਵੀ ਪੱਕੇ ਕਰਕੇ ਜਾਊਗੀ।
ਠੀਕ
ਜਦੋਂ ਚੋਰਾਂ ਦੇ ਵੀ ਕੋਈ ਵੀ ਮਾੜਾ ਬੰਦਾ, ਉਹਨੂੰ ਵੀ ਡਰ ਹੁੰਦਾ ਇੱਥੇ ਪੁਲਿਸ ਘੁੰਮਦੀ ਹੈ, ਹੂਟਰ ਵੱਜਦੇ ਵੀ ਉਹਨਾਂ ਨੂੰ ਡਰਦੇ ਰਹਿਣ ਕਿ ਫੋਰਸ ਸੜਕਾਂ ਤੇ ਫਿਰਦੀ ਹੈ।
ਜੀ, ਉਹ ਤਾਂ ਹੁੰਦੀ ਹੈ ਜੀ ਉਹ।
ਨਹੀਂ ਤਾਂ ਭੈਣ ਜੀ ਮਤਲਬ ਉਹਨਾਂ ਦਾ ਕੀ ਪਤਾ ਕਿੱਥੇ ਖੜ ਕੇ ਕਿਤੇ ਮੋਬਾਈਲ ਫੋਨ ਉਹਨਾਂ ਦੇ।
ਠੀਕ ਹੈ ਭਾਈ।
ਇਦਾਂ ਖਿੱਚ ਲੰਬੇ।